ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਉਦੋਕੇ ਪਿੰਡ ਨੌ ਮਹੀਨੇ ਛੱਬੀ ਦਿਨ ਰਹੇ ਸਨ ਅਤੇ ਗੁਰੂ ਜੀ ਦੇ ਹੱਥੀਂ ਲੱਗਾ ਖੂਹ ਅਤੇ ਥੰਮ੍ਹ ਅਜੇ ਤੱਕ ਵੀ ਉਸ ਸਥਾਨ ਤੇ ਸੁਸ਼ੋਭਿਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਉਦੋਕੇ ਪਿੰਡ ਪਹੁੰਚ ਗਏ ਸਨ। ਉਹਨਾਂ ਨੇ ਇੱਕ ਛੱਪੜ ਦੇ ਕਿਨਾਰੇ ਪਿੱਪਲ ਦੇ ਦਰਖਤ ਹੇਠ ਆਪਣਾ ਆਸਣ ਲਾ ਲਿਆ ਸੀ। ਉਸ ਪਿੱਪਲ ਦੇ ਦਰਖਤ ਹੇਠ ਉਹ ਅਕਾਲ ਪੁਰਖ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਬੈਠ ਗਏ ਸਨ। ਬਹੁਤ ਲੰਮੇ ਸਮੇਂ ਬਾਅਦ ਜਦ ਉਹਨਾਂ ਨੇ ਨੇਤਰ ਖੋਲ੍ਹੇ ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਗੁਰੂ ਜੀ, ਸਰੀਰ ਨੂੰ ਭੁੱਖ ਲੱਗੀ ਹੈ। ਗੁਰੂ ਜੀ ਨੇ ਕਿਹਾ, ਚੱਲ ਮਰਦਾਨਾ, ਅੱਜ ਇੱਥੇ ਤੈਨੂੰ ਇੱਕ ਘਰ ਅਸੀਂ ਭੋਜਨ ਛਕਾ ਕੇ ਲਿਆਉਂਦੇ ਹਾਂ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਲੰਬੜਦਾਰ ਮੀਆਂ ਦੇ ਘਰ ਚਲੇ ਗਏ ਸਨ। ਘਰ ਵਿੱਚ ਲੰਬੜਦਾਰ ਮੀਆਂ ਦੇ ਨੌ ਪੁੱਤਰ ਸਨ। ਉਹਨਾਂ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ ਅਤੇ ਸੇਵਾ ਵਿੱਚ ਪ੍ਰਸ਼ਾਦਾ ਪਾਣੀ ਛਕਾਇਆ। ਲੰਬੜਦਾਰ ਦਾ ਪੁੱਤਰ ਬਿਰਜ ਵੀ ਗੁਰੂ ਜੀ ਨਾਨਕ ਦੇਵ ਜੀ ਦਾ ਸ਼ਰਧਾਲੂ ਬਣ ਗਿਆ ਸੀ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਹੀ ਘਰ ਰਹਿ ਜਾਵੋ। ਲੰਬੜਦਾਰ ਮੀਆਂ ਕਿਸੇ ਲੰਮੇ ਕੰਮ ਦੇ ਸੰਬੰਧ ਵਿੱਚ ਦਿੱਲੀ ਗਿਆ ਹੋਇਆ ਸੀ। ਭਾਈ ਧੰਨਾ ਸਿੰਘ ਚਹਿਲ ਦੇ ਇਤਿਹਾਸ ਗੁਰਧਾਮਾਂ ਦੀ ਖੋਜ ਅਤੇ ਨਿਸ਼ਾਨਦੇਹੀ ਕਰਨ ਲਈ ਘਰੋਂ ਸਾਈਕਲ ਯਾਤਰਾ ਤੇ ਨਿਕਲੇ ਸਨ। ਉਹਨਾਂ ਨੇ ਆਪਣੀ ਪੁਰ ਪੁਸਤਕ ਗੁਰ ਤੀਰਥ ਸਾਈਕਲ ਯਾਤਰਾ ਵਿੱਚ ਇਤਿਹਾਸਕ ਗੁਰਧਾਮਾਂ ਦੀ ਖੋਜ ਅਤੇ ਨਿਸ਼ਾਨਦੇਹੀ ਕਰਕੇ ਲਿਖੀ ਹੈ। ਉਹ ਤੇਈ ਨਵੰਬਰ ਉੱਨੀ ਸੌ ਇਕੱਤੀ ਨੂੰ ਉਦੋਕੇ ਪਿੰਡ ਵਿੱਚ ਆਏ ਸਨ। ਇੱਥੋਂ ਦੇ ਇਤਿਹਾਸਕ ਸਥਾਨਾਂ ਦੀ ਨਿਸ਼ਾਨਦੇਹੀ ਕਰਕੇ ਉਸ ਪੁਸਤਕ ਵਿੱਚ ਉਦੋਕੇ ਪਿੰਡ ਦੇ ਦੋ ਗੁਰਧਾਮਾਂ ਦਾ ਇਤਿਹਾਸ ਲਿਖਿਆ ਹੈ। ਉਸੇ ਅਨੁਸਾਰ ਦਾਸ ਆਪਣੀ ਸਾਖੀ ਸੁਣਾ ਰਿਹਾ ਹੈ। ਲੰਬੜਦਾਰ ਮੀਆਂ ਦੀ ਨੂੰਹ ਦਾ ਪੇਕਾ ਪਿੰਡ ਖਡੂਰ ਸੀ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਖਡੂਰ ਗਏ ਸਨ ਤਾਂ ਇਸ ਬੀਬੀ ਨੇ ਗੁਰੂ ਜੀ ਨੂੰ ਆਪਣੇ ਘਰ ਚਰਨ ਪਾਉਣ ਲਈ ਬੇਨਤੀ ਕੀਤੀ ਸੀ। ਗੁਰੂ ਜੀ ਨੇ ਬੀਬੀ ਨਾਲ ਬਚਨ ਕੀਤੇ ਸਨ ਕਿ ਜਦ ਤੂੰ ਆਪਣੇ ਸਹੁਰੇ ਘਰ ਜਾ ਜਾਵੇਂਗੀ ਤਾਂ ਅਸੀਂ ਤੇਰੇ ਘਰ ਆ ਕੇ ਜ਼ਰੂਰ ਰਹਾਂਗੇ। ਲੰਬੜਦਾਰ ਮੀਆਂ ਦਿੱਲੀ ਤੋਂ ਛੇ ਮਹੀਨੇ ਬਾਅਦ ਆਇਆ। ਉਸ ਨੂੰ ਰਸਤੇ ਵਿੱਚ ਹੀ ਪਤਾ ਲੱਗ ਗਿਆ ਕਿ ਉਸ ਦੇ ਘਰ ਦੋ ਸਾਧੂ ਕਈ ਮਹੀਨਿਆਂ ਤੋਂ ਰਹਿ ਰਹੇ ਹਨ ਅਤੇ ਉਸ ਦੇ ਨੌ ਪੁੱਤਰ ਉਹਨਾਂ ਦੀ ਬਹੁਤ ਸੇਵਾ ਕਰਦੇ ਹਨ। ਲੰਬੜਦਾਰ ਮੀਆਂ ਬੜਾ ਲੋਹਾ ਲਾਖਾ ਹੋ ਕੇ ਘਰ ਆਇਆ। ਉਸ ਨੂੰ ਸਾਹਮਣੇ ਆਪਣਾ ਪੁੱਤਰ ਮਿਲਿਆ। ਉਸ ਨੇ ਜ਼ੋਰ ਨਾਲ ਆਪਣੇ ਪੁੱਤਰ ਦੇ ਲੱਤ ਮਾਰਨੀ ਚਾਹੀ ਤਾਂ ਉਸ ਦੀ ਲੱਤ ਜੁੜ ਗਈ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੁਬਾਰਾ ਲੰਬੜਦਾਰ ਮੀਆਂ ਦੇ ਘਰੋਂ ਫਿਰ ਉਸੇ ਪਿੱਪਲ ਹੇਠ ਜਾ ਕੇ ਬਿਰਾਜਮਾਨ ਹੋ ਗਏ ਸਨ। ਜੁੜ ਜਾਣ ਦੇ ਕਾਰਨ ਲੰਬੜਦਾਰ ਮੀਆਂ ਸਿੰਘ ਬਹੁਤ ਦੁਖੀ ਹੋ ਗਿਆ ਸੀ। ਉਸ ਨੇ ਆਪਣੀ ਨੂੰਹ ਕੋਲੋਂ ਮਾਫੀ ਮੰਗੀ ਅਤੇ ਕਿਹਾ ਕਿ ਬੀਬਾ, ਉਹਨਾਂ ਸੰਤਾਂ ਨੂੰ ਬੇਨਤੀ ਕਰਕੇ ਦੁਬਾਰਾ ਘਰ ਬੁਲਾ ਲਿਆ। ਉਹ ਬੀਬੀ ਦੁਬਾਰਾ ਗੁਰੂ ਜੀ ਦੇ ਚਰਨਾਂ ਵਿੱਚ ਗਈ ਅਤੇ ਬੇਨਤੀ ਕਰਕੇ ਘਰ ਲੈ ਆਈ। ਲੰਬੜਦਾਰ ਮੀਆਂ ਨੇ ਗੁਰੂ ਜੀ ਕੋਲੋਂ ਮਾਫੀ ਮੰਗੀ ਅਤੇ ਕਿਹਾ, ਗੁਰੂ ਜੀ ਮੈਨੂੰ ਬਖਸ਼ ਦਿਓ। ਗੁਰੂ ਜੀ ਨੇ ਕਿਹਾ ਕਿ ਸਾਡੇ ਲਈ ਇੱਕ ਕੱਚਾ ਕੋਠਾ ਤਿਆਰ ਕਰੋ, ਜਦ ਉਸ ਲਈ ਤੂੰ ਘਾਣੀ ਕਰੇਂਗਾ, ਉਸ ਘਾਣੀ ਵਿੱਚ ਆਪਣਾ ਪੈਰ ਮਾਰਨ ਸਮੇਂ ਤੇਰੀ ਲੱਤ ਚੱਲ ਪਵੇਗੀ। ਲੰਬੜਦਾਰ ਮੀਆਂ ਨੇ ਕਿਹਾ ਕਿ ਗੁਰੂ ਜੀ, ਤੁਹਾਡੇ ਲਈ ਅਸੀਂ ਪੱਕਾ ਕੋਠਾ ਤਿਆਰ ਕਰਵਾ ਦਿੰਦੇ ਹਾਂ। ਗੁਰੂ ਜੀ ਨੇ ਕਿਹਾ, ਪੱਕਾ ਕੋਠਾ ਢਹਿ ਜਾਵੇਗਾ, ਪਰ ਇਹ ਕੱਚਾ ਕੋਠਾ ਸਦੀਆਂ ਤੱਕ ਰਹੇਗਾ ਅਤੇ ਸੰਗਤ ਇੱਥੇ ਆ ਕੇ ਨਤਮਸਤਕ ਹੋਵੇਗੀ। ਉਸਨੇ ਗੁਰੂ ਜੀ ਲਈ ਕੱਚਾ ਕੋਠਾ ਤਿਆਰ ਕਰ ਦਿੱਤਾ। ਉਸ ਕੋਠੇ ਦੀ ਸਤੀਰੀ ਹੇਠ ਥੰਮ੍ਹ ਗੁਰੂ ਜੀ ਨੇ ਹੱਥੀਂ ਦਿੱਤਾ ਸੀ, ਜੋ ਅਜੇ ਤੱਕ ਉਸੇ ਸਥਾਨ 'ਤੇ ਮੌਜੂਦ ਹੈ। ਇਸ ਸਥਾਨ ਦਾ ਪਹਿਲਾ ਨਾਮ ਗੁਰਦੁਆਰਾ ਕੱਚਾ ਕੋਠਾ ਸਾਹਿਬ ਉਦੋਕੀ ਸੀ ਅਤੇ ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਥੰਮ੍ਹ ਸਾਹਿਬ ਹੈ। ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੋ ਮਹੀਨੇ ਨੌ ਮਹੀਨੇ ਛੱਬੀ ਦਿਨ ਰਹੇ ਸਨ। ਕੁਝ ਸਮੇਂ ਬਾਅਦ ਲੰਬੜਦਾਰ ਮੀਆਂ ਨੇ ਖੂਹ ਲਗਵਾਉਣਾ ਸ਼ੁਰੂ ਕਰ ਦਿੱਤਾ। ਜਿੰਨਾ ਖੂਹ ਉਹ ਦਿਨ ਨੂੰ ਪੱਟ ਕੇ ਆਉਂਦਾ, ਰਾਤ ਨੂੰ ਉਨਾ ਖੂਹ ਆਪਣੇ ਆਪ ਪੂਰ ਹੋ ਜਾਂਦਾ ਸੀ। ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੇਰੇ 'ਤੇ ਕਿਰਪਾ ਕਰੋ, ਮੇਰਾ ਖੂਹ ਨਹੀਂ ਲੱਗ ਰਿਹਾ ਹੈ। ਗੁਰੂ ਜੀ ਨੇ ਬਚਨ ਕੀਤੇ ਕਿ ਸਾਡਾ ਅੱਧਾ ਹਿੱਸਾ ਰੱਖ ਲੈ, ਤੇਰਾ ਖੂਹ ਲੱਗ ਜਾਵੇਗਾ ਅਤੇ ਸਦੀਆਂ ਤੱਕ ਰਹੇਗਾ। ਉਸ ਤੋਂ ਉਸ ਨੇ ਸੱਤ ਬਚਨ ਕਹਿ ਕੇ ਖੂਹ ਲਾਉਣਾ ਸ਼ੁਰੂ ਕਰ ਦਿੱਤਾ। ਇਸ ਬਾਰੇ ਭਾਈ ਧੰਨਾ ਸਿੰਘ ਜੀ ਨੇ ਲਿਖਿਆ ਹੈ ਕਿ ਜਦ ਉਹ ਪਿੰਡ ਵਿੱਚ ਗਏ ਸਨ, ਉਸ ਸਮੇਂ ਇਸ ਖੂਹ ਦੇ ਅੱਧ ਤੱਕ ਟਾਹਲੀ ਦਾ ਇੱਕ ਦਰੱਖਤ ਦਾ ਕਬਜ਼ਾ ਸੀ। ਉਸ ਖੂਹ ਦੇ ਅੱਧ ਵਿੱਚ ਤਿੰਨ ਇੱਟਾਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਜਿਨ੍ਹਾਂ ਵਿੱਚੋਂ ਇੱਕ ਗੁਰੂ ਜੀ ਨੇ, ਇੱਕ ਭਾਈ ਮਰਦਾਨਾ ਜੀ ਨੇ ਅਤੇ ਇੱਕ ਲੰਬੜਦਾਰ ਮੀਆਂ ਨੇ ਲਾਈ ਸੀ। ਉਹਨਾਂ ਇੱਟਾਂ 'ਤੇ ਦੇਵਨਾਗਰੀ ਲਿਪੀ ਵਿੱਚ ਜਿਹੜਾ ਕਿ ਉਹਨਾਂ ਨੇ ਪੌੜੀ ਉੱਤਰ ਕੇ ਖੂਹ ਵਿੱਚ ਪੜ੍ਹਿਆ ਸੀ। ਇੱਥੇ ਹੀ ਪ੍ਰਚਲਿਤ ਸਾਖੀ ਅਨੁਸਾਰ ਜਿਸ ਸੱਪ ਨੇ ਨਨਕਾਣਾ ਸਾਹਿਬ ਗੁਰੂ ਜੀ ਨੂੰ ਛਾਂ ਕੀਤੀ ਸੀ, ਜਦ ਗੁਰੂ ਜੀ ਇੱਥੇ ਖੇਤ ਵਿੱਚ ਸੌਂ ਰਹੇ ਸਨ ਤਾਂ ਉਸ ਨੇ ਫਿਰ ਬਿਰਧ ਅਵਸਥਾ ਵਿੱਚ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਸੀ ਅਤੇ ਇੱਥੇ ਹੀ ਗੁਰੂ ਜੀ ਨੂੰ ਆਪਣੇ ਨੂੰ ਛੁੱਟੀਆਂ ਬਖਸ਼ਣ ਲਈ ਬੇਨਤੀ ਕੀਤੀ ਸੀ। ਇੱਥੇ ਹੀ ਗੁਰੂ ਜੀ ਨੇ ਟਾਹਲੀ ਦੀ ਦਾਤਣ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ ਸੀ, ਜਿਸ ਤੋਂ ਟਾਹਲੀ ਦਾ ਦਰੱਖਤ ਬਣ ਗਿਆ ਸੀ। ਇਸ ਸਥਾਨ 'ਤੇ ਗੁਰਦੁਆਰਾ ਨਾਗਿਆਣਾ ਸਾਹਿਬ ਹੈ। ਇੱਥੇ ਹੀ ਨਾਗੀ ਪਰਿਵਾਰ ਦੇ ਜਠੇਰੇ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।